ਜੀ ਹਰਚੰਦ ਸਿੰਘ ਭੁੱਲਰ, ਪ੍ਰੈਜ਼ੀਡੈਂਟ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੀ ਰਹਿਨੁਮਾਈ ਹੇਠ ਪੰਜਾਬ ਗੱਤਕਾ ਐਸੋਸੀਏਸ਼ਨ ਅਤੇ ਅਕਾਲ ਕੌਂਸਲਰ ਗੁਰੂ ਸਾਗਰ ਮਸਤੂਆਣਾ ਸਾਹਿਬ ਦੇ ਸਹਿਯੋਗ ਨਾਲ ਅੱਜ ਅੱਠਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੀ ਸ਼ੁਰੂਆਤ ਮਸਤੂਆਣਾ ਸਾਹਿਬ ਵਿਖੇ ਹੋਈ। ਮੁੱਖ ਮਹਿਮਾਨ ਦੇ ਤੌਰ ਤੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ, ਜਿਸ ਵਿੱਚ ਅੱਜ ਪੂਰੇ ਭਾਰਤ ਦੇ ਚੌਵੀ ਰਾਜਾਂ ਦੇ ਪੰਦਰਾਂ ਸੌ ਤੋਂ ਸੋਲਾਂ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ, ਜਿਸ ਵਿੱਚ ਸਾਢੇ ਛੇ ਸੌ ਦੇ ਤਕਰੀਬਨ ਲੜਕੀਆਂ ਨੇ ਵੀ ਭਾਗ ਲਿਆ।
ਦੇਖੋ, ਅੱਜ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਜੀ, ਚੇਅਰਮੈਨ ਸਾਹਿਬਾਨ ਭੁੱਲਰ ਸਾਹਿਬ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਔਰ ਪਿਛਲੇ ਲਗਭਗ ਮੈਂ ਸਮਝਦਾ ਪੰਦਰਾਂ ਸੋਲਾਂ ਸਾਲਾਂ ਤੋਂ ਲਗਾਤਾਰ ਗੱਤਕੇ ਦੀ ਗੇਮ ਨੂੰ, ਗੱਤਕੇ ਦੀ ਖੇਡ ਨੂੰ ਪ੍ਰਮੋਟ ਕਰ ਰਹੇ ਨੇਗੇ।
सभी काउंसिल साहिबान, मैनेजर साहिबान अपनी अपनी टीम को लेकर यहाँ पे कंपटीशन ऑर्गेनाइज किए जा रहे हैं।
ਅੱਜ ਨੈਸ਼ਨਲ ਲੈਵਲ ਦੀਆਂ ਗੇਮਸ ਹੋ ਰਹੀਆਂ ਨੇ ਔਰ ਦੇਸ਼ ਭਰ ਦੇ ਚੌਵੀ ਚੌਵੀ ਸੂਬਿਆਂ ਦੇ ਜਿਹੜੇ ਖਿਡਾਰੀ ਨੇ, ਉਹ ਹਿੱਸਾ ਲੈਣ ਲਈ ਆਏ ਨੇ ਔਰ ਸੋਲਾਂ ਸੌ ਤੋਂ ਵੱਧ ਜਿਹੜੇ ਖਿਡਾਰੀ ਨੇ, ਉਹ ਅੱਜ ਪਾਰਟਿਸਿਪੇਟ ਕਰ ਰਹੇ ਨੇ।
अकाल कॉलेज काउंसिल के बैनर में पढ़ाई चल रहे हैं। अकाल कॉलेज और सीनियर जो तैयार हो रहे हैं।
ਔਰ ਖਾਸ ਤੌਰ ਤੇ ਮੈਂ ਸਮਝਦਾ ਬੜੀ ਅੱਛੀ ਗੱਲ ਆ ਕਿ ਸਾਢੇ ਛੇ ਸੌ ਤੋਂ ਉੱਪਰ ਸਾਡੀਆਂ ਬੱਚੀਆਂ ਖਿਡਾਰਨਾਂ ਅੱਜ ਦੇ ਇਸ ਗੱਤਕਾ ਟੂਰਨਾਮੈਂਟ 'ਚ ਹਿੱਸਾ ਲੈਣ ਆਈਆਂ ਨੇਗੀਆਂ।
इंडोर स्टेडियम में सभी टीचर्स, सभी कोचेस, सभी मैनेजर्स और प्लेयर्स पहुंच जाए।
ਬਹੁਤ ਵੱਡਾ ਮੈਂ ਸਮਝਦਾ ਉਪਰਾਲਾ ਐਸੋਸੀਏਸ਼ਨ ਵੱਲੋਂ ਕੀਤਾ ਗਿਆ।
सभी को सारी फाइट जो है वो ऑर्गेनाइज की जाए।
ਐਸੋਸੀਏਸ਼ਨ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ-ਬਹੁਤ ਧੰਨਵਾਦ, ਸਭ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਸਿੱਖ ਵਿਰਾਸਤ ਨਾਲ ਜੁੜੀਆਂ ਗੇਮਾਂ ਨੂੰ ਪ੍ਰਮੋਟ ਕਰਨਾ ਇਹ ਸਮੇਂ ਦੀ ਮੰਗ ਆ। ਪਿੱਛੇ ਪੁਰਾਤਨ ਸਮੇਂ ਦੇ ਵਿੱਚ ਬਹੁਤ ਘੱਟ ਇਹਦੇ ਲਈ ਯਤਨ ਹੋਏ ਨੇ ਔਰ ਭੁੱਲਰ ਸਾਹਿਬ, ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਅ, ਅਕਾਲ ਕਾਲਜ ਆਫ ਮਸਤੂਆਣਾ ਸਾਹਿਬ ਨਾਲ ਐਸੋਸੀਏਟ ਕਰਕੇ ਇਹਨੂੰ ਪ੍ਰਮੋਟ ਕਰ ਰਹੀ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ। ਔਰ ਦੂਜਾ, ਮੈਂ ਸਮਝਦਾ ਇਹ ਗੇਮ ਜਿਹੜੀ ਆ ਹੁਣ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਾਣੀ ਚਾਹੀਦੀ ਆ, ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ, ਉਹ ਇੰਟਰਨੈਸ਼ਨਲ ਲੈਵਲ ਤੇ ਇਸ ਗੇਮ ਦਾ ਦੇ ਵਿੱਚ ਆਪਣਾ ਭਾਗ ਲੈ ਸਕਣ।
ਜਿਹੜੀ ਫਾਈਨੈਂਸ਼ੀਅਲੀ ਹੈਲਪ ਦੀ ਗੱਲ ਕੀਤੀ ਹੈ ਵੀ
ਬਿਲਕੁਲ, ਐਸੋਸੀਏਸ਼ਨ ਦੇ ਜਿੰਨੀਆਂ ਵੀ ਮੰਗਾਂ ਨੇ, ਉਹ ਸਾਰੀਆਂ ਅਸੀਂ ਅ, ਮੈਂ ਪ੍ਰਧਾਨ ਸੈਕਟਰੀ ਸਾਹਿਬ ਨੂੰ ਕਿਹਾ ਹੈਗਾ ਕਿ ਆਓ, ਆ ਕੇ ਆਪਾਂ ਬੈਠ ਕੇ ਸਾਰੀਆਂ ਦਾ ਹੱਲ ਕਰੀਏ।
ਕਿਸ ਤਰੀਕੇ ਨਾਲ ਸੰਗਠਿਤ ਕੀਤਾ? ਪੁਰਾਣੀ ਗੇਮ ਹੈ, ਇਤਿਹਾਸਿਕ ਹਿਸਟੋਰੀਕਲ ਗੁਰੂ ਸਾਹਿਬਾਨਾਂ ਨਾਲ ਜੁੜੀ ਹੋਈ ਹੈ ਤੇ ਇਸ ਨੂੰ ਵੱਧ ਪ੍ਰਫੁੱਲਤ ਕਰਨ ਲਈ ਕੀ ਕਿਸ ਤਰ੍ਹਾਂ ਦੇ ਉਪਰਾਲੇ?
ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਬਣੀ ਸੀ, ਜਿਹਦੇ ਵਿੱਚ ਉਦੋਂ ਦੇ ਅਸੀਂ ਸੇਵਾ ਕਰ ਰਹੇ ਹਾਂ ਔਰ ਸਾਰੇ ਕੰਟਰੀ ਦੇ ਵਿੱਚ ਅੱਜ ਚੌਵੀ ਸਟੇਟਸ ਨੇ ਇੱਥੇ ਪਾਰਟਿਸਪੇਟ ਕੀਤਾ ਔਰ ਬੱਚਿਆਂ ਦੀ ਜਿਹੜੀ ਪਾਰਟਿਸਪੇਸ਼ਨ ਹੈ, ਬਹੁਤ ਅੱਛੀ ਹੈ। ਸਾਢੇ ਛੇ ਸੌ ਦੇ ਨੇੜੇ ਲੜਕੀ ਜਿਹੜੀ ਪਾਰਟਿਸਪੇਟ ਸਾਡੇ ਕੋਲ ਕਰ ਰਹੀ ਹੈ ਔਰ ਡੇ ਟੂ ਡੇ ਸਾਡੀ ਜਿਹੜੀ ਟੀਮ ਹੈ, ਇਹਦੇ ਉੱਤੇ ਵਰਕ ਕਰ ਰਹੀ ਹੈ। ਅਸੀਂ ਇੰਟਰਨੈਸ਼ਨਲ ਲੈਵਲ ਤੇ ਇਸ ਗੱਤਕੇ ਨੂੰ ਲੈ ਕੇ ਜਾਵਾਂਗੇ ਤਾਂ ਕਿ ਦੂਜੀਆਂ ਗੇਮਾਂ ਦੇ ਵੀ ਤਰ੍ਹਾਂ ਸਾਡੇ ਖਿਡਾਰੀਆਂ ਨੂੰ ਪੂਰੀ ਜਿਹੜੀ ਹੈ ਤਰਜੀਹ ਮਿਲ ਸਕੇ।
ਤੁਸੀਂ ਨਹੀਂ ਸਮਝਦੇ ਇਸ ਨਾਲ ਬੱਚੇ ਵੀ ਸਟਰੋਂਗ ਹੁੰਦੇ ਨੇ, ਸੇਫਟੀ ਵੀ ਆਪਣੀ ਬਣਦੀ ਹੈ ਤੇ ਅ, ਹਰ ਇੱਕ ਤਰੀਕੇ ਦੀ ਯਾਨੀ ਕਿ ਇਹਦੇ ਵਿੱਚ।
ਇਹ ਗੁਰੂ ਸਾਹਿਬਾਨਾਂ ਦੀ ਗੇਮ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ਼ੁਰੂ ਕੀਤੀ ਸੀ। ਇੱਕ ਡਿਫੈਂਸ ਦੀ ਗੇਮ ਹੈ, ਸਰੀਰ ਨੂੰ ਤੰਦਰੁਸਤ ਰੱਖਣ ਲਈ ਗੇਮ ਹੈ। ਇੱਕ ਬੰਦਾ ਅੱਠ ਅੱਠ ਦਸ ਦਸ ਬੰਦਿਆਂ ਦਾ ਮੁਕਾਬਲਾ ਕਰ ਸਕਦਾ, ਜਿਹਨੂੰ ਗੱਤਕਾ ਚੰਗੀ ਤਰ੍ਹਾਂ ਆਉਂਦਾ ਹੈ। ਔਰ ਮੈਂ ਇੱਥੇ ਨਾਲ ਤੁਹਾਨੂੰ ਜ਼ਰੂਰ ਕਹਾਂਗਾ ਕਿ ਕਈ ਲੋਕ ਸਟੰਟਬਾਜ਼ੀ ਕਰਦੇ ਆ, ਉਹ ਇਸ ਗੱਤਕੇ ਦਾ ਪਾਰਟ ਨਹੀਂ ਹੈ।
ਇੱਥੇ ਸਿਰਫ ਜਿਹੜੀ ਗੇਮ ਹੈ, ਗੇਮ ਹੀ ਚੱਲਦੀ ਹੈ, ਸਟੰਟਬਾਜ਼ੀ ਨਹੀਂ ਇਹਦੇ ਚੱਲਦੀ। ਜਿਹੜਾ ਕੋਈ ਸਟੰਟਬਾਜ਼ੀ ਕਰਦਾ ਹੈ, ਉਹ ਇਹਦਾ ਪਾਰਟ ਨਹੀਂ ਹੈ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ।
ਸਰ, ਭੁੱਲਰ ਸਾਹਿਬ, ਗਰਲ ਸਕੂਲ ਦੇ ਵਿੱਚ ਸੇਫਟੀ ਦੇ ਪਰਪਸ ਨੂੰ ਲੈ ਕੇ, ਸੈਲਫ ਡਿਫੈਂਸ ਨੂੰ ਲੈ ਕੇ ਜੇਕਰ ਇਸ ਗੇਮ ਨੂੰ ਕੰਪਲਸਰੀ ਕੀਤਾ ਜਾਵੇ ਤਾਂ ਤੁਹਾਡਾ ਕੀ ਵਿਚਾਰ?
ਇਹਦੇ 'ਚ ਸਾਡੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਇਹ ਗੇਮ ਬਕਾਇਦਾ ਸਾਡੇ ਆਲ ਇੰਡੀਆ ਇੰਟਰ ਯੂਨੀਵਰਸਿਟੀ ਹੋ ਰਹੀ ਹੈ, ਸਕੂਲ ਗੇਮਸ ਦੇ ਵਿੱਚ ਵੀ ਚੱਲ ਰਹੀ ਹੈ। ਸਾਰੇ ਬੱਚਿਆਂ ਨੂੰ ਉੱਥੇ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਡਿਫੈਂਸ ਦੀ ਅੱਛੀ ਗੇਮ।
हाँ, कहाँ से आए हो आप?
झारखंड, बोकारो।
हाँ, झारखंड से कितने बच्चे आप आए हो, कहाँ पार्टिसिपेट करने आए हो?
यहाँ हम लोग झारखंड से शायद बावन बच्चे आए हैं और यहाँ पंजाब आए हैं संगरूर में। यहाँ पर हमारा मैच होने वाला है गतका का, तो उसी का नेशनल मैच है।
गतका के बारे में आपको कैसे पता लगा, कैसे गेम आपको अच्छी लगती है, क्या खासियत है?
ये एक बहुत अच्छा सेल्फ डिफेंस गेम है। अगर आप इसमें बहुत ज़्यादा होता है ना, एक्सीड कर रहे हैं, तो ये आपका सेल्फ डिफेंस से बहुत ये रहता है, स्पेशली लड़कियों की, क्योंकि आप देख ही रहे हैं आजकल अ, हो क्या रहे वर्ल्ड में। तो ये गेम अगर आप सीख रहे हैं या फिर अगर आपकी बेटियां या बहनें सीख रही हैं, तो this is a very good game for self defence.
आप सोचते हैं भी इसको इंटरनेशनल लेवल, नेशनल लेवल पर जाना चाहिए?
हाँ बिल्कुल, इंटरनेशनली, नेशनली सब जगह आना चाहिए।
से आए हो बेटा?
महाराष्ट्र।
कौन सी गेम?
गतका।
के बारे में क्या जानते हो, कैसी गेम है ये?
गतका एक मार्शल आर्ट्स गेम है, वो पंजाब से खेला जाता है और ये एट नेशनल गेम है अभी जो इनवाइट किया है पंजाब में, तो हम लोग उसको खेलने के लिए नेशनल में आए और इससे जो सिलेक्शन होगा वो खेलो इंडिया में आते हैं।
और बेटा, ये कैसी गेम है, ये कैसी लगती है आपको गेम ये?
बहुत अच्छी ना, सेल्फ डिफेंस भी कर सकते हैं। इससे आपको कोई मारेगा तो उससे डिफेंस भी कर सकते हैं।
हाँ, कितने बच्चे आए हैं आपके साथ?
एक सौ बीस।
कितने आपको कितना टाइम हो गया गतका खेलते?
मेरे को दो साल हो गए।
निशान बरुआ।
कहाँ से आए हो आप?
असम से।
हाँ, कितने बच्चे आए हो आसाम से और कहाँ पे आए हो?
असम से फिफ्टी फिफ्टी आए, फिफ्टी बच्चे।
क्या गेम खेलने आए हो आप?
गतका।
गतका। गतका के बारे में क्या जानते हो, कैसी गेम है?
गतका के बारे में हम जानते हैं, ये एक डिफेंस का गेम है। स्टिक फाइटिंग होता है यहाँ पर और डेमोन्स्ट्रेशन होता है, फाइट भी होता है।
कितना टाइम होगा खेलते को?
हाँ?
कितना टाइम होगा खेलते?
मेरा अ, एक साल हो गया।
गतका बाकी गेम से क्या, क्या डिफरेंस मानते हो, इसमें क्या अंतर है?
अ, बाकी मार्शल आर्ट से डिफरेंस है कि यहाँ पर मेनली स्टिक फाइटिंग होता है और हाथ और पैर नहीं चलता है।
सेल्फ डिफेंस भी है इसमें, यानी कि लड़कियों के लिए भी अच्छी है।
हाँ, अच्छा।